ਇਹਨਾਂ ਨੇ ਸੱਤ ਮੈਂਬਰੀ ਕਮੇਟੀ ਨੂੰ ਪਹਿਲੇ ਦਿਨ ਤੋਂ ਮਾਨਤਾ ਦਿੱਤੀ ਨਹੀਂ।
ਮਾਨਤਾ ਤਾਂ ਅਕਾਲ ਤਖਤ ਸਾਹਿਬ ਨੇ ਦੇ ਦਿੱਤੀ ਸੀ, ਪੰਜ ਪੰਜ ਸਿੰਘ ਸਾਹਿਬਾਨਾਂ ਨੇ ਦੇ ਦਿੱਤੀ ਸੀ, ਤੁਸੀਂ ਤਾਂ ਐਕਸ਼ਨ ਕਰਨਾ ਸੀ, ਉਹ ਲਗਾਤਾਰ ਡਿਲੇ ਹੁੰਦਾ ਰਿਹਾ। ਤੁਸੀਂ ਕਹਿੰਦੇ ਕਿ ਭਰਤੀ ਕੱਲ੍ਹ ਨੂੰ ਸ਼ੁਰੂ ਹੋਵੇਗੀ, ਅਕਾਲੀ ਦਲ ਕਹਿੰਦਾ ਭਰਤੀ ਅਸੀਂ ਕਰ ਬੈਠੇ ਹਾਂ, ਤੀਹ ਪੈਂਤੀ ਲੱਖ ਦਾ ਅੰਕੜਾ ਉਹ ਗਿਣਾਈ ਬੈਠੇ ਨੇ। ਭਰਤੀ ਕਿਹਦੀ ਹੋ ਰਹੀ ਹੈ ਇਹ ਨਹੀਂ ਅਜੇ ਤੱਕ ਸਮਝ ਆ ਰਹੀ।
ਇਹ ਭਰਤੀ ਸਾਂਝੀ ਹੈ ਸਾਰਿਆਂ ਦੀ।
ਆਉਣ ਵਾਲੇ ਕੱਲ੍ਹ ਨੂੰ ਇੱਕ ਵੱਡਾ ਇਕੱਠ ਹੋਣ ਜਾ ਰਿਹਾ ਅੰਮ੍ਰਿਤਸਰ ਦੇ ਵਿੱਚ, ਸ੍ਰੀ ਅਕਾਲ ਤਖਤ ਸਾਹਿਬ ਦੇ ਬਾਹਰ ਇੱਕ ਇਕੱਠ ਹੋਣ ਜਾ ਰਿਹਾ। ਪਰ ਇਕੱਠ ਕਿਉਂ ਹੋਣ ਜਾ ਰਿਹਾ ਔਰ ਇਸ ਇਕੱਠ ਦੇ ਵਿੱਚ ਸ਼ਾਮਿਲ ਹੋਣ ਵਾਸਤੇ ਕਿਉਂ ਵਾਰ-ਵਾਰ ਸੰਬੋਧਨ ਕੀਤਾ ਜਾ ਰਿਹਾ, ਇਹ ਜਾਣਨ ਦੀ ਬਹੁਤ ਜ਼ਰੂਰਤ ਹੈ। ਮੇਰੇ ਨਾਲ ਸਰਦਾਰ ਗੁਰਪ੍ਰਤਾਪ ਸਿੰਘ ਵਡਾਲਾ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿਉਂਕਿ ਉਹਨਾਂ ਨੇ ਵੀ ਸੰਗਤਾਂ ਨੂੰ ਹੁੰਗਾਰਾ ਭਰਿਆ, ਬਾਕੀ ਲੀਡਰ ਵੀ ਹੁੰਗਾਰਾ ਭਰ ਰਹੇ। ਮਨਪ੍ਰੀਤ ਇਆਲੀ ਉਹਨਾਂ ਨੇ ਕਹੀ ਹੈ ਇਹ ਗੱਲ ਕਿ ਲੋਕਾਂ ਨੂੰ ਛੇਤੀ ਉੱਥੇ ਪਹੁੰਚਣਾ ਚਾਹੀਦਾ, ਹੁਮ ਹੁਮਾ ਕੇ ਪਹੁੰਚਣਾ ਚਾਹੀਦਾ। ਵਡਾਲਾ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵਡਾਲਾ ਸਾਹਿਬ, ਕੱਲ੍ਹ ਇੱਕ ਅਪੀਲ ਕੀਤੀ ਗਈ ਹੈ ਸੰਗਤਾਂ ਨੂੰ ਕਿ ਅੰਮ੍ਰਿਤਸਰ ਪਹੁੰਚਿਆ ਜਾਵੇ, ਸ੍ਰੀ ਅਕਾਲ ਤਖਤ ਸਾਹਿਬ ਪਹੁੰਚਿਆ ਜਾਵੇ। ਇੱਥੇ ਸ਼ੁਰੂ ਕਰਦੇ, ਕੀ ਕੀ ਲੋੜ ਪੈ ਗਈ?
ਇੱਦਾਂ ਹੈ ਜੀ ਵੀ ਕੱਲ੍ਹ ਨੂੰ ਅਠਾਰਾਂ ਤਰੀਕ ਆ ਤੇ ਬੜਾ ਇਤਿਹਾਸਕ ਦਿਨ ਆ ਸਿੱਖ ਪੰਥ ਦੇ ਰਾਜਸੀ ਦਾਇਰੇ ਦੇ ਆਪਣੇ ਵਿੱਚ ਕਹਿ ਸਕਦੇ ਹਾਂ, ਕਰਕੇ ਜਦੋਂ ਦੇ ਹੁਕਮਨਾਮੇ ਜਾਰੀ ਹੋਏ ਸਨ ਦੋ ਦਸੰਬਰ ਨੂੰ ਅਕਾਲ ਤਖਤ ਸਾਹਿਬ ਵੱਲੋਂ, ਉਦੋਂ ਤੋਂ ਲੈ ਕੇ ਹੁਣ ਤੱਕ ਬੜਾ ਭੰਬਲ ਭੂਸਾ ਸੀਗਾ, ਬੜੀ ਦੁਵਿਧਾ ਸੀ ਸਾਰੇ ਆਪਣੇ ਸਿੱਖ ਪੰਥ ਦੇ ਜਿਹੜੇ ਪੈਰੋਕਾਰ ਹੈ ਉਹਨਾਂ ਦੇ ਮਨਾਂ ਵਿੱਚ। ਜਿਹੜੇ ਆਗੂ ਕਈ ਇਸ ਗੱਲ ਦਾ ਵਿਰੋਧ ਕਰਦੇ ਸੀ ਵੀ ਹੁਕਮਨਾਮੇ ਲਾਗੂ ਨਹੀਂ ਹੋ ਸਕਦੇ, ਸੱਤ ਮੈਂਬਰੀ ਕਮੇਟੀ ਨਹੀਂ ਕੰਮ ਕਰ ਸਕਦੀ, ਵੀ ਇਹ ਜਿਹੜਾ ਹੈਗਾ ਇਲੈਕਸ਼ਨ ਕਮਿਸ਼ਨ ਦੇ ਦਾਇਰੇ 'ਚ ਨਹੀਂ ਆਉਂਦਾ ਸੱਤ ਮੈਂਬਰੀ ਕਮੇਟੀ ਦਾ ਅਧਿਕਾਰ ਖੇਤਰ। ਇਹ ਸਾਰੀਆਂ ਬੇਤੁਕੀਆਂ ਗੱਲਾਂ, ਬੜਾ ਕੁਝ ਹੋਇਆ ਇਹਨਾਂ ਆਪਣੇ ਢਾਈ ਤਿੰਨ ਮਹੀਨਿਆਂ 'ਚ। ਚਲੋ ਅਸੀਂ ਕਰਕੇ ਮੈਂਬਰ ਸੀਗੇ, ਸਾਨੂੰ ਬੜਾ ਸਤਿਕਾਰ ਬਖਸ਼ਿਆ ਅਕਾਲ ਤਖਤ ਸਾਹਿਬ ਨੇ, ਸਿੰਘ ਸਾਹਿਬਾਨ ਨੇ ਕਿ ਸਾਨੂੰ ਉਸ ਕਮੇਟੀ ਦੇ ਮੈਂਬਰ ਬਣਾਇਆ। ਅਸੀਂ ਆਪਣਾ ਯਤਨ ਲਗਾਤਾਰ ਜਾਰੀ ਆਪਣਾ ਰੱਖਿਆ, ਅਸੀਂ ਕੋਸ਼ਿਸ਼ ਕਰਦੇ ਰਹੇ। ਪਹਿਲਾਂ ਧਾਮੀ ਸਾਹਿਬ ਸੀਗੇ, ਉਹਨਾਂ ਦੀ ਵੀ ਸਰਪ੍ਰਸਤੀ ਹੇਠ ਮੀਟਿੰਗਾਂ ਹੋਈਆਂ। ਚਲੋ ਬੜੇ ਪੰਥਕ ਆਗੂ, ਬੜੇ ਨੇਕ ਪੁਰਸ਼ ਸੀ ਉਹ, ਲੇਕਿਨ ਧਾਮੀ ਸਾਹਿਬ ਵੀ ਛੱਡ ਗਏ। ਦਬਾਅ ਸੀ ਦੂਸਰੇ ਉਹਨਾਂ ਦਾ ਧੜੇ ਦਾ, ਉਹਨਾਂ ਤੋਂ ਗਲਤ ਕੰਮ ਕਰਾਉਣਾ ਚਾਹੁੰਦੇ ਸੀ। ਜਿਹੜਾ ਧਾਮੀ ਸਾਹਿਬ ਸੱਚੇ ਸੁੱਚੇ ਆਪਣੇ ਪੰਥ ਦੇ ਆਗੂ ਸਨ, ਨਹੀਂ ਉਹਨਾਂ ਨੇ ਉਹ ਜਿਹੜਾ ਦਬਾਅ ਝੱਲਿਆ ਤੇ ਪਾਸੇ ਹਟ ਗਏ। ਅਸੀਂ ਪੰਜ ਰਹਿ ਗਏ। ਹੁਣ ਪੰਜ ਮੈਂਬਰ ਬੜੀ ਦ੍ਰਿੜਤਾ ਦੇ ਨਾਲ ਖੜ੍ਹੇ ਨੇ ਆਪਣਾ ਸਿਧਾਂਤ ਜਿਹੜਾ ਮੀਰੀ ਪੀਰੀ ਦਾ, ਉਹਦੀ ਪਾਲਣਾ ਕਰਨ ਵਾਸਤੇ।
ਜਿਹੜੇ ਸੀਗੇ ਹੁਕਮਨਾਮੇ ਹੋਏ, ਉਹਨਾਂ ਦੇ ਪਹਿਰਾ ਦੇਣ ਵਾਸਤੇ। ਤੇ ਸਮਾਂ ਲੰਘਦਾ ਲੰਘਦਾ ਅਸੀਂ ਪਿੱਛੇ ਜੇ ਅਕਾਲ ਤਖਤ ਸਾਹਿਬ ਜਾ ਕੇ ਸ਼ੁਕਰਾਨੇ ਦੀ ਅਰਦਾਸ ਕੀਤੀ ਸੀ ਗੁਰੂ ਸਾਹਿਬ ਦੇ ਚਰਨਾਂ 'ਚ, ਤੇ ਨਾਲ ਉਦੋਂ ਇਹ ਵੀ ਉੱਥੇ ਕਹਿ ਕੇ ਆਏ ਸੀ ਵੀ ਅਸੀਂ ਅਠਾਰਾਂ ਤਰੀਕ ਨੂੰ ਇਹ ਭਰਤੀ ਦੀ ਜਿਹੜੀ ਹੈਗੀ ਆ ਆਰੰਭਤਾ ਕਰਨ ਜਾ ਰਹੇ ਹਾਂ। ਹੁਣ ਉਹ ਸਮਾਂ ਆ ਗਿਆ, ਕੱਲ੍ਹ ਨੂੰ ਆਪਾਂ ਜਾਣਾ ਸਾਰਿਆਂ ਨੇ ਅਕਾਲ ਤਖਤ ਸਾਹਿਬ। ਤੇ ਇਹ ਭਰਤੀ ਨੂੰ ਲੈ ਕੇ ਦੇਖੋ, ਇਹਨਾਂ ਨੇ ਜਿਹੜੇ ਵਿਰੋਧੀ ਸਨ ਜਾਂ ਜਿਹੜੇ ਸਾਡੇ ਸਿਧਾਂਤ ਨੂੰ ਢਾਹ ਲਾਉਣਾ ਚਾਹੁੰਦੇ ਸੀਗੇ, ਉਹਨਾਂ ਨੇ ਤਾਂ ਮੰਨੇ ਨਹੀਂ ਹੁਕਮਨਾਮੇ। ਪਹਿਲੇ ਦਿਨ ਤੋਂ ਹੀ ਹੁਕਮਨਾਮਿਆਂ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਉਹਨਾਂ ਨੇ। ਉਹਨਾਂ ਨੇ ਇਹ ਇੱਦਾਂ ਦਾ ਆਪਣਾ ਜਿਹੜਾ ਨਜ਼ਰੀਆ ਉਹਨਾਂ ਨੇ ਸ਼ੋਅ ਕੀਤਾ ਕਿ ਅਸੀਂ ਇਹ ਹੁਕਮਨਾਮੇ ਨਹੀਂ ਮੰਨ ਸਕਦੇ, ਸਾਡੇ ਤੇ ਲਾਗੂ ਨਹੀਂ ਹੋ ਸਕਦੇ। ਹਾਲਾਂਕਿ ਕੋਈ ਵੀ ਗੁਰਸਿੱਖ ਇੱਦਾਂ ਦੀ ਜਿਹੜੀ ਭਾਵਨਾ ਨਹੀਂ ਰੱਖ ਸਕਦਾ। ਹਰ ਗੁਰਸਿੱਖ ਹੁਕਮਨਾਮਿਆਂ ਦੀ ਪਾਲਣਾ ਕਰਦਾ ਤੇ ਹੁਕਮਨਾਮੇ ਅੱਗੇ ਸਿਰ ਝੁਕਾਉਂਦਾ ਆ। ਉਹ ਨਹੀਂ ਮੰਨਿਆ, ਚਲੋ ਉਹ ਤਾਂ ਉਹਨਾਂ ਦੀ ਸੋਚ ਆ, ਪਰ ਅਸੀਂ ਆਪਣੇ ਬਤੌਰ ਪੰਥ ਦੇ ਸੇਵਾਦਾਰ ਹੁੰਦੇ ਹੋਏ ਬਿਨਾਂ ਕਿਸੇ ਆਪਣੇ ਨਿੱਜੀ ਸਵਾਰਥ ਤੋਂ ਤੇ ਨਾ ਕੋਈ ਸਾਨੂੰ ਆਪਣੀ ਕੋਈ ਹੈਗੀ ਆ ਸਾਡਾ ਪਰਸਨਲ ਇੰਟਰਸਟ, ਕੋਈ ਲਾਲਸਾ ਨਹੀਂ ਹੈ, ਅਸੀਂ ਸਿੱਖ ਪੰਥ ਵਾਸਤੇ ਸ਼੍ਰੋਮਣੀ ਅਕਾਲੀ ਦਲ ਨੂੰ ਤਗੜਾ ਕਰਨ ਲਈ ਜਿਹੜਾ ਸਾਨੂੰ ਹੁਕਮ ਹੋਇਆ ਸੀ ਅਕਾਲ ਤਖਤ ਸਾਹਿਬ ਵੱਲੋਂ ਕਿ ਅਕਾਲੀ ਦਲ ਵਾਸਤੇ ਕੰਮ ਕਰਕੇ ਭਰਤੀ ਕਰੋ, ਸੰਗਤ ਨੂੰ ਨਾਲ ਜੋੜੋ, ਪੰਜਾਬੀਆਂ ਨੂੰ ਨਾਲ ਜੋੜੋ, ਅਕਾਲੀ ਦਲ ਨੂੰ ਤਕੜਾ ਕਰੋ, ਇਹ ਸਾਨੂੰ ਜਿਹੜਾ ਹੁਕਮ ਹੋਇਆ ਸੀ, ਹੁਣ ਉਹਦੀ ਪਾਲਣਾ ਕੱਲ੍ਹ ਨੂੰ ਆਪਣੇ ਸ਼ੁਰੂ ਹੋਣ ਜਾ ਰਹੀ ਹੈ। ਤੇ ਇਹ ਸਾਰਾ ਜੋ ਵੀ ਘਟਨਾਕ੍ਰਮ ਵਾਪਰਿਆ, ਜਿਹੜਾ ਵੀ ਚੱਕਰਵਿਊ ਆਪਣੇ ਆਇਆ, ਉਹਦਾ ਸਾਰਾ ਜੇ ਆਪਾਂ ਦੇਖੀਏ, ਨਿਚੋੜ ਕੱਢੀਏ, ਤੇ ਉਹ ਨਿਚੋੜ ਇਹ ਨਿਕਲਦਾ ਕਿ ਅੱਜ ਸਮੁੱਚੇ ਪੰਜਾਬ ਵਿੱਚ ਪੰਜਾਬੀ ਬਹੁਤ ਉਹਨਾਂ ਦੇ ਮਨਾਂ 'ਚ ਉਤਸ਼ਾਹ ਆ। ਉਹ ਚਾਹੁੰਦੇ ਨੇ ਇਸ ਭਰਤੀ ਦਾ ਹਿੱਸਾ ਬਣਨਾ, ਇਸ ਭਰਤੀ ਮੁਹਿੰਮ ਦੇ ਨਾਲ ਜੁੜਨਾ, ਅਕਾਲੀ ਦਲ ਦੀ ਮੈਂਬਰਸ਼ਿਪ ਪ੍ਰਾਪਤ ਕਰਨੀ ਉਹਨਾਂ ਨੇ। ਤੇ ਸਾਨੂੰ ਉਮੀਦ ਆ ਕਿ ਅਸੀਂ ਇਹਨੂੰ ਬਹੁਤ ਵਧੀਆ ਤਰੀਕੇ ਨਾਲ ਇਸ ਭਰਤੀ ਮੁਹਿੰਮ ਨੂੰ ਸ਼ੁਰੂ ਕਰਕੇ ਇਹਨੂੰ ਅੱਗੇ ਵਧਾਵਾਂਗੇ, ਮੁਕੰਮਲ ਕਰਾਂਗੇ, ਤਾਂ ਕਿ ਥੱਲੇ ਤੋਂ ਲੈ ਕੇ ਉੱਪਰ ਤੱਕ ਜਮਹੂਰੀਅਤ ਦੇ ਤੌਰ ਤਰੀਕੇ ਨਾਲ ਬਿਲਕੁਲ ਫ੍ਰੀ ਐਂਡ ਫੇਅਰ ਆਪਣੇ ਢੰਗ ਨਾਲ ਜਾਇਜ਼ ਤੇ ਸਹੀ ਆਪਣੇ ਜਿਹੜੇ ਹੈਗੇ ਆ ਸੋਚ ਨੂੰ ਲੈ ਕੇ ਤੇ ਭਰਤੀ ਕਰਾਂਗੇ। ਤੇ ਇਹਦੇ ਵਿੱਚ ਨਵੀਂ ਲੀਡਰਸ਼ਿਪ ਨੂੰ ਉੱਭਰਨ ਦਾ ਵੀ ਮੌਕਾ ਮਿਲੂਗਾ ਜੋ ਅੱਜ ਸਮਾਂ ਮੰਗ ਕਰਦਾ। ਸੋ ਭਰਤੀ ਦਾ ਜਿਹੜਾ ਸ਼ੁਰੂਆਤ ਦਾ ਸਮਾਂ ਕੱਲ੍ਹ ਅਠਾਰਾਂ ਤਰੀਕ ਆ ਗਈ ਹੈ, ਜਿਸ ਕਰਕੇ ਅਸੀਂ ਕੱਲ੍ਹ ਵੀ ਅਪੀਲ ਕੀਤੀ ਹੈ, ਬੇਨਤੀ ਕੀਤੀ ਹੈ, ਪਹਿਲਾਂ ਵੀ ਕੀਤੀ ਹੈ, ਸਾਰੇ ਲੀਡਰ ਕਰ ਰਹੇ ਨੇ, ਸੰਪਰਦਾਵਾਂ ਕਰ ਰਹੀਆਂ ਨੇ, ਸਿੱਖ ਜਿਹੜੇ ਸੰਸਥਾਵਾਂ ਕਰ ਰਹੀਆਂ ਨੇ, ਸੰਤ ਸਮਾਜ ਵੀ ਆਪਣੇ ਆ ਰਿਹਾ ਉੱਥੇ, ਹੋਰ ਵੱਡੀ ਵੱਡੀਆਂ ਪੰਥਕ ਧਿਰਾਂ ਇਸ ਭਰਤੀ ਦੇ ਮੁਹਿੰਮ ਵਿੱਚ ਸ਼ਾਮਲ ਹੋਣਗੀਆਂ। ਤਾਂ ਅਸੀਂ ਵੀ ਅਪੀਲ ਕਰਦੇ ਹਾਂ ਕਿ ਤੁਸੀਂ ਵੱਡੀ ਗਿਣਤੀ ਵਿੱਚ ਆਓ ਤੇ ਆਪਾਂ ਇਹ ਜਿਹੜਾ ਆਪਣਾ ਹੈਗਾ ਸੰਕਲਪ ਆ, ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਜਿਹੜਾ ਜਾਰੀ ਹੋਇਆ ਸੀ, ਆਪਾਂ ਉਹਦੀ ਸ਼ੁਰੂਆਤ ਕਰ ਸਕੀਏ।
ਸਾਹਿਬ, ਤੁਸੀਂ ਕਹਿੰਦੇ ਕਿ ਭਰਤੀ ਕੱਲ੍ਹ ਨੂੰ ਸ਼ੁਰੂ ਹੋਵੇਗੀ, ਅਕਾਲੀ ਦਲ ਕਹਿੰਦਾ ਭਰਤੀ ਅਸੀਂ ਕਰ ਬੈਠੇ ਹਾਂ, ਤੀਹ ਪੈਂਤੀ ਲੱਖ ਦਾ ਅੰਕੜਾ ਉਹ ਗਿਣਾਈ ਬੈਠੇ ਨੇ। ਭਰਤੀ ਕਿਹਦੀ ਹੋ ਰਹੀ ਹੈ, ਇਹ ਨਹੀਂ ਅਜੇ ਤੱਕ ਸਮਝ ਆ ਰਿਹਾ।
ਦੇਖੋ, ਗੱਲ ਬੜੀ ਸਪਸ਼ਟ ਆ। ਅਕਾਲੀ ਦਲ ਦੇ ਜਿਹੜੇ ਉਹ ਆਗੂ ਨੇ, ਚਾਹੇ ਉਹ ਪਾਰਟੀ ਵਿੱਚ ਘੱਟ ਗਿਣਤੀ 'ਚ ਜਾਂ ਮਿਨੋਰਿਟੀ 'ਚ ਆ ਉਹ, ਲੇਕਿਨ ਉਹਨਾਂ ਅੱਠ ਦਸ ਬੰਦਿਆਂ ਨੇ ਐਸਾ ਚੱਕਰ ਪਾਇਆ, ਅਕਾਲੀ ਦਲ ਦੇ ਆਲੇ ਦੁਆਲੇ ਘੇਰਾ ਪਾ ਕੇ ਉਹਨਾਂ ਨੇ ਅਕਾਲੀ ਦਲ ਦਾ ਹੀ ਨੁਕਸਾਨ ਕੀਤਾ। ਪਹਿਲੀ ਗੱਲ ਤਾਂ ਜਿਹੜੇ ਹੁਕਮਨਾਮੇ ਨਹੀਂ ਮੰਨੇ, ਕਿਹੜਾ ਸਿੱਖ ਆ ਜਿਹੜਾ ਹੁਕਮਨਾਮਿਆਂ ਤੋਂ ਬਾਗੀ ਹੋ ਸਕਦਾ ਆ? ਉਹਨਾਂ ਨੇ ਇਹ ਗੱਲ ਇਹ ਆਖੀ, ਚਾਹੇ ਡਾਕਟਰ ਚੀਮਾ ਸੀ ਜਾਂ ਉਹਨਾਂ ਦੇ ਨਾਲ ਦੇ ਸਾਥੀ ਸੀ, ਮੈਂ ਨਾਂ ਨਹੀਂ ਲੈਣਾ ਬਾਕੀਆਂ ਦਾ, ਵੀ ਜੀ ਹੁਕਮਨਾਮੇ ਲਾਗੂ ਨਹੀਂ ਹੋ ਸਕਦੇ। ਇਹ ਜਿਹੜਾ ਉਹਨਾਂ ਨੇ ਤਰਕ ਦਿੱਤੀ ਬਹੁਤ ਗਲਤ ਸੀ। ਇਹ ਮਤਲਬ ਇਹਦਾ ਕੋਈ ਆਧਾਰ ਨਹੀਂ ਸੀ, ਕੋਈ ਬੇਸਿਸ ਨਹੀਂ ਸੀ ਇਹਦਾ। ਹੁਕਮਨਾਮੇ ਇਨ ਬਿਨ ਲਾਗੂ ਹੋਣੇ ਚਾਹੀਦੇ ਆ, ਹੋਣਗੇ, ਤੇ ਉਹ ਸਮਾਂ ਆ ਗਿਆ ਜਦੋਂ ਹੁਕਮਨਾਮਿਆਂ ਤੇ ਸਮੁੱਚਾ ਪੰਥ ਪਹਿਰਾ ਦਊਗਾ। ਕੋਈ ਐਸਾ ਆਪਣੇ ਜਿਹੜੀ ਸ਼ਖਸੀਅਤ ਜਾਂ ਕੋਈ ਲੀਡਰ ਜਾਂ ਕੋਈ ਇੱਦਾਂ ਦੀ ਸ਼ਕਤੀ ਨਹੀਂ ਜਿਹੜੀ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਤੋਂ ਮੁਨਕਰ ਹੋ ਕੇ ਤੇ ਟੱਕਰ ਲਵੇ ਅਕਾਲ ਤਖਤ ਸਾਹਿਬ ਨਾਲ। ਉਹਨਾਂ ਨੇ ਕੀਤਾ, ਲੇਕਿਨ ਉਹਨਾਂ ਦਾ ਹਸ਼ਰ ਸਾਹਮਣੇ ਆ ਗਿਆ। ਸਾਰਾ ਪੰਥ ਉਹਨਾਂ ਦੇ ਇਸ ਵੇਲੇ ਵਿਰੁੱਧ ਆ, ਪੰਥ ਵਿੱਚ ਬਹੁਤ ਰੋਸ ਆ। ਜਿੰਨੇ ਵੀ ਆਪਣੇ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਵਰਕਰ ਨੇ, ਲੀਡਰ ਨੇ, ਸਾਡਾ ਕਾਡਰ ਆ, ਇਸ ਗੱਲ ਦੇ ਉਹਨਾਂ ਦੇ ਮਨਾਂ 'ਚ ਬਹੁਤ ਇਸ ਗੱਲ ਦਾ ਅਫਸੋਸ ਵੀ ਆ, ਗੁੱਸਾ ਵੀ ਆ ਕਿ ਇਹਨਾਂ ਨੇ ਗਲਤ ਫੈਸਲਾ ਲਿਆ। ਇਹਨਾਂ ਨੂੰ ਭਰਤੀ ਅਕਾਲ ਤਖਤ ਸਾਹਿਬ ਦੇ ਨਾਲ ਟਕਰਾਅ ਕਰਕੇ ਨਹੀਂ ਸੀ ਕਰਨੀ ਚਾਹੀਦੀ। ਭਰਤੀ ਕਰਨੀ ਸੀ ਸੱਤ ਮੈਂਬਰੀ ਕਮੇਟੀ ਜਿਹੜੀ ਪਹਿਲਾਂ ਬਣੀ ਸੀਗੀ, ਉਹਨੇ ਕਰਨੀ ਸੀਗੀ। ਇਹਨਾਂ ਨੇ ਸੱਤ ਮੈਂਬਰੀ ਕਮੇਟੀ ਨੂੰ ਪਹਿਲੇ ਦਿਨ ਤੋਂ ਮਾਨਤਾ ਦਿੱਤੀ ਨਹੀਂ ਤੇ ਇਹਨਾਂ ਨੇ ਆਪਣੀ ਮਨਮਰਜ਼ੀ ਦੇ ਨਾਲ ਆਹ ਜਿਹੜਾ ਭਰਤੀ ਦਾ ਜਿਹੜਾ ਕਹਿ ਲਓ ਡਰਾਮਾ ਰਚਿਆ ਜਾਂ ਜੋ ਵੀ ਇਹਨਾਂ ਨੇ ਕੀਤਾ, ਹੁਣ ਆਪਾਂ ਸਾਰੇ ਜਾਣਦੇ ਹੀ ਆ।
ਮਾਨਤਾ ਮਾਨਤਾ ਤਾਂ ਅਕਾਲ ਤਖਤ ਸਾਹਿਬ ਨੇ ਦੇ ਦਿੱਤੀ ਸੀ, ਪੰਜ ਪੰਜ ਸਿੰਘ ਸਾਹਿਬਾਨਾਂ ਨੇ ਦੇ ਦਿੱਤੀ ਸੀ, ਤੁਸੀਂ ਤਾਂ ਐਕਸ਼ਨ ਕਰਨਾ ਸੀ, ਉਹ ਲਗਾਤਾਰ ਡਿਲੇ ਹੁੰਦਾ ਰਿਹਾ।
ਦੇਖੋ, ਅਸੀਂ ਤਾਂ ਜਿਹੜਾ ਸਾਡੇ ਭਾਵਨਾ ਤਾਂ ਜਾਂ ਸਾਡੀ ਸੋਚ ਤਾਂ ਇਹ ਸੀ ਅਕਾਲੀ ਦਲ ਨੂੰ ਇਕੱਠਾ ਕਰੀਏ, ਅਕਾਲੀ ਦਲ ਵਿੱਚ ਏਕਤਾ ਹੋਣੀ ਚਾਹੀਦੀ ਆ। ਠੀਕ ਆ, ਬਾਕੀ ਵੀ ਹੋਰ ਵੀ ਧੜੇ ਬਹੁਤ ਸੀਗੇ, ਉਹ ਵੀ ਨਾਲ ਅਸੀਂ ਤਾਂ ਕਹਿੰਦੇ ਸਾਰੇ ਜੁੜਨੇ ਚਾਹੀਦੇ ਆ, ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਆਉਣਾ ਚਾਹੀਦਾ ਆ। ਪਰ ਜਿਹੜੀ ਆਪਣੇ ਮੁੱਖ ਧਾਰਾ ਵਾਲਾ ਅਕਾਲੀ ਦਲ ਸੀ, ਜਿਸ ਆਪਣੇ ਉਹ ਉਸ ਜਿਹੜੀ ਹੈਗੀ ਆ ਹੁਕਮਨਾਮਿਆਂ ਜਿਨ੍ਹਾਂ ਦੇ ਕਰਕੇ ਜਾਰੀ ਹੋਏ ਸਨ ਕਿ ਇਹ ਜਿਹੜੀ ਅਕਾਲੀ ਦਲ ਨੂੰ ਆਪਾਂ ਤਕੜਾ ਕਰਨਾ ਤੇ ਅਕਾਲੀ ਦਲ 'ਚ ਏਕਤਾ ਕਰਨੀ ਆ। ਸਾਨੂੰ ਕਿਹਾ ਸਿੰਘ ਸਾਹਿਬਾਨ ਨੇ ਕਿ ਤੁਸੀਂ ਆਪਣਾ ਜਿਹੜਾ ਹੈਗਾ ਆ ਸੁਧਾਰ ਲਹਿਰ ਨੂੰ ਸਮੇਟ ਦਿਓ। ਅਸੀਂ ਉਹ ਸਮੇਟਤੀ ਤੇ ਅਸੀਂ ਸਮੇਟ ਕੇ ਤੇ ਫਿਰ ਧਾਮੀ ਸਾਹਿਬ ਕੋਲ ਗਏ ਵੀ ਆਪਾਂ ਸ਼ੁਰੂ ਕਰੀਏ ਭਰਤੀ, ਲੇਕਿਨ ਉਹ ਪਹਿਲੇ ਦਿਨ ਤੋਂ ਉਹਨਾਂ ਨੂੰ ਧਾਮੀ ਸਾਹਿਬ ਨੂੰ ਉਹਨਾਂ ਨੇ ਭਰਤੀ ਸ਼ੁਰੂ ਕਰਨ ਦਿੱਤੀ ਨਹੀਂ। ਕੋਈ ਨਾ ਕੋਈ ਕਾਨੂੰਨ ਦਾ ਦੀ ਦਲੀਲ ਦਿੰਦੇ ਰਹੇ ਜਾਂ ਉਸ ਗੱਲ ਨੂੰ ਟੋਰਪੀਡੋ ਕਰਦੇ ਰਹੇ ਹੋ, ਤੇ ਉਹਨਾਂ ਨੇ ਇਹ ਅਕਾਲ ਤਖਤ ਸਾਹਿਬ ਦੇ ਵਿਰੁੱਧ ਜਾ ਕੇ, ਅਕਾਲ ਤਖਤ ਸਾਹਿਬ ਤੋਂ ਭਗੌੜੇ ਹੋ ਕੇ ਉਹਨਾਂ ਨੇ ਭਰਤੀ ਦਾ ਅਡੰਬਰ ਰਚਿਆ ਆ। ਭਰਤੀ ਹੋਈ ਕੋਈ ਨਹੀਂ ਹੈਗੀ, ਇਹ ਤਾਂ ਸਾਰਾ ਪੰਜਾਬ ਜਾਣਦਾ ਭਰਤੀ ਕਿਹੜੀ ਹੋਈ ਹੈ। ਠੀਕ ਆ, ਕਿਤੇ ਜਾਇਜ਼ ਹੋਈ ਹੋਊ ਭਰਤੀ, ਐਸੀ ਗੱਲ ਨਹੀਂ। ਕੋਈ ਚੰਗੇ ਨੇਕ ਪੁਰਸ਼ ਵੀ ਨੇ, ਨੇਕ ਲੀਡਰ ਵੀ ਹੈਗੇ ਆ ਜਿਨ੍ਹਾਂ ਨੇ ਆਪਣੀ ਜਿਹੜੀ ਜ਼ਿੰਮੇਵਾਰੀ ਸਮਝਦੇ ਹੋਏ ਭਰਤੀ ਕੀਤੀ ਹੋਣੀ ਹੈ। ਲੇਕਿਨ ਜੇ ਕਹੀਏ ਇੰਨੇ ਲੱਖਾਂ ਦੀ ਭਰਤੀ ਹੋ ਜਾਵੇ ਇੰਨੇ ਮਹੀਨੇ, ਇੱਕ ਮਹੀਨੇ ਦੇ ਵਿੱਚ, ਇਹ ਤਾਂ ਕੋਈ ਕਿਸੇ ਨੂੰ ਕੋਈ ਮੰਨ ਹੀ ਨਹੀਂ ਸਕਦਾ, ਕਿਸੇ ਦੇ ਆਪਣੇ ਮਨ 'ਚ ਗੱਲ ਬਹਿੰਦੀ ਨਹੀਂ ਹੈਗੀ। ਪਰ ਉਹ ਭਰਤੀ ਜੋ ਵੀ ਹੋਈ ਆ, ਜਿਹੜੀ ਹੋਈ ਆ, ਜਿੱਦਾਂ ਕੀਤੀ, ਉਹ ਤਾਂ ਉਹ ਜਾਣਦੇ ਆ, ਮੈਂ ਨਹੀਂ ਉਹਦੇ ਬਾਰੇ ਕੁਝ ਕਹਿਣਾ ਚਾਹੁੰਦਾ। ਲੇਕਿਨ ਉਹ ਉਹਨਾਂ ਨੇ ਜਿਹੜਾ ਸਟੈਂਡ ਲਿਆ, ਉਹਨਾਂ ਨੇ ਜਿਹੜਾ ਪੱਖ ਲਿਆ, ਉਹ ਅਕਾਲ ਤਖਤ ਸਾਹਿਬ ਨਾਲ ਟਕਰਾਅ ਦਾ ਲਿਆ ਉਹਨਾਂ ਨੇ, ਤੇ ਇਸ ਕਰਕੇ ਉਹਨਾਂ ਨੂੰ ਪੰਜਾਬੀਆਂ ਨੇ, ਸੰਗਤਾਂ ਨੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਪੈਰੋਕਾਰਾਂ ਨੇ, ਪੰਥ ਦੇ ਹਿਤੈਸ਼ੀਆਂ ਨੇ ਉਹਨਾਂ ਨੂੰ ਇਸ ਗੱਲੋਂ ਪ੍ਰਵਾਨ ਨਹੀਂ ਕੀਤਾ, ਉਹ ਮੰਨਿਆ ਨਹੀਂ ਉਹਨਾਂ ਨੂੰ। ਹੁਣ ਜਿਹੜੀ ਭਰਤੀ ਹੋਣ ਜਾਊਗੀ, ਇਸ ਭਰਤੀ ਨੂੰ ਅਕਾਲ ਤਖਤ ਸਾਹਿਬ ਦੀ ਮਾਨਤਾ ਆ, ਇਸ ਭਰਤੀ ਦੇ ਨਾਲ ਪੰਥ ਨੇ ਜੁੜਨਾ ਆ, ਸਾਰੇ ਪੰਥ ਨੇ ਇਹਦੇ ਨਾਲ ਖੜੇ ਹੋਣਾ, ਨਾਲ ਚੱਲਣਾ ਆ। ਮੈਂ ਵੀ ਕਹੂੰਗਾ ਤੁਹਾਡੇ ਚੈਨਲ ਰਾਹੀਂ ਕਿ ਇਹ ਭਰਤੀ ਸਾਂਝੀ ਹੈ ਸਾਰਿਆਂ ਦੀ। ਇਹ ਭਰਤੀ ਕਿਸੇ ਇੱਕ, ਦੋ, ਤਿੰਨ, ਚਾਰ, ਪੰਜ ਜਾਂ ਵੀਹਾਂ ਦੀ ਨਹੀਂ ਹੈ, ਕਿਸੇ ਇੱਕ ਵਿਅਕਤੀ ਦੀ ਨਹੀਂ, ਇਹ ਸਮੁੱਚੇ ਪੰਥ ਦੀ ਸਾਂਝੀ ਭਰਤੀ ਹੈ। ਇਹਦੇ ਸਾਰੀਆਂ ਸੰਸਥਾਵਾਂ, ਸਾਰੀਆਂ ਪੰਥ ਦੀਆਂ ਧਿਰਾਂ, ਜਿੰਨੇ ਵੀ ਆਪਣੀਆਂ ਸਿੱਖ ਸੰਪਰਦਾਵਾਂ ਨੇ, ਸਿੰਘ ਸਭਾਵਾਂ ਨੇ, ਸੰਤ ਸਮਾਜ ਆ, All India Sikh Students Federation ਆ, ਜਾਂ ਜਿਹੜੇ ਸੁਖਮਨੀ ਸਾਹਿਬ ਸੇਵਾ ਸੁਸਾਇਟੀਆਂ, ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ, ਜਾਂ ਫਿਰ ਆਪਣਾ ਕਹਿ ਲਓ ਤੁਹਾਡਾ ਮਿਸ਼ਨਰੀਜ਼, ਸਿੱਖ ਮਿਸ਼ਨਰੀਜ਼ ਹੈਗੇ ਨੇ, ਪੰਥ ਦੇ ਢਾਡੀ, ਰਾਗੀ, ਕਵੀਸ਼ਰ, ਪ੍ਰਚਾਰਕ, ਸਿੱਖ ਬੁੱਧੀਜੀਵੀ, ਸਿੱਖ ਵਿਦਵਾਨ, ਸਿੱਖ ਇਤਿਹਾਸਕਾਰ, ਸਾਰੇ ਇਸ ਭਰਤੀ ਵਿੱਚ ਸ਼ਾਮਲ ਹੋਣ ਤੇ ਖਾਸ ਤੌਰ ਤੇ ਨੌਜਵਾਨ ਇਹਦੇ ਵਿੱਚ ਵੱਡੇ ਪੱਧਰ ਤੇ ਸ਼ਾਮਲ ਹੋਣਗੇ। ਤੇ ਇਹ ਭਰਤੀ ਦਾ ਜਿਹੜੀ ਲਹਿਰ ਬਣਨੀ ਆ, ਇਹ ਵੱਖਰੇ ਤਰੀਕੇ ਦੀ ਬਣਨੀ ਆ, ਗੁਰੂ ਸਾਹਿਬ ਦੀ ਕਿਰਪਾ ਹੋਣੀ ਆ। ਤੇ ਸਾਨੂੰ ਉਮੀਦ ਆ ਕਿ ਇਹ ਭਰਤੀ ਦੇ ਨਾਲ ਪੰਜਾਬੀ ਬਹੁ ਗਿਣਤੀ ਵਿੱਚ ਨਾਲ ਜੁੜਨਗੇ, ਸਾਥ ਦੇਣਗੇ ਤੇ ਅਕਾਲੀ ਦਲ ਅੱਗੇ ਹੋ ਕੇ, ਤਗੜਾ ਹੋ ਕੇ ਅੱਗੇ ਵਧੂਗਾ ਤੇ ਪੰਜਾਬ ਦੇ ਹੱਕਾਂ ਦੀ ਤਰਜਮਾਨੀ ਕਰੂਗਾ ਤੇ ਪੰਜਾਬੀਆਂ ਦੀ ਆਵਾਜ਼ ਬਣੂਗਾ, ਜੋ ਅੱਜ ਸਮੁੱਚਾ ਪੰਜਾਬ ਚਾਹੁੰਦਾ ਆ ਕਿ ਅਕਾਲੀ ਦਲ ਨੂੰ ਤਗੜਾ ਹੋਣਾ ਚਾਹੀਦਾ, ਅਕਾਲੀ ਦਲ ਨੂੰ ਉੱਠਣਾ ਚਾਹੀਦਾ ਆ, ਦੁਬਾਰਾ ਕਾਇਮ ਹੋ ਕੇ, ਦੁਬਾਰਾ ਪੁਨਰ ਸੁਰਜੀਤ ਹੋ ਕੇ ਅਕਾਲੀ ਦਲ ਪੰਜਾਬ ਦੀ ਗੱਲ ਕਰੇ, ਪੰਜਾਬੀਆਂ ਦੀ ਬਾਂਹ ਫੜੇ, ਜੋ ਅੱਜ ਬਹੁਤ ਵੱਡਾ ਸਿਆਸਤ ਦੇ ਖੇਤਰ ਵਿੱਚ ਖਲਾਅ ਪਾਇਆ ਜਾ ਰਿਹਾ। ਕਿਸੇ ਸਿਆਸੀ ਪਾਰਟੀ ਤੋਂ ਜਿਹੜੀਆਂ ਲੋਕਾਂ ਦੀਆਂ ਆਸਾਂ ਤੇ ਪੂਰਾ ਨਹੀਂ ਉਤਰ ਹੋਇਆ, ਨਾ ਸਰਕਾਰ ਤੋਂ, ਨਾ ਹੀ ਕਾਂਗਰਸ ਤੋਂ। ਸੋ ਲੋਕਾਂ ਨੂੰ ਬਹੁਤ ਉਮੀਦ ਆ ਕਿ ਅਕਾਲੀ ਦਲ ਨਿਖਰ ਕੇ ਆਪਣੇ ਸਾਹਮਣੇ ਆਵੇ, ਅਕਾਲੀ ਦਲ ਦੇ ਉਹ ਲੀਡਰ ਮੂਹਰੇ ਆਉਣ ਜਿਨ੍ਹਾਂ ਤੇ ਲੋਕ ਵਿਸ਼ਵਾਸ ਕਰ ਸਕਣ, ਜਿਨ੍ਹਾਂ ਤੇ ਲੋਕ ਭਰੋਸਾ ਜਤਾ ਸਕਣ, ਉਹ ਆਉਣ ਜਿਹੜੇ ਟੈਸਟਡ ਲੀਡਰ ਨੇ, ਜਿਨ੍ਹਾਂ ਨੇ ਆਪਣਾ ਕਾਰਜਕਾਲ 'ਚ ਜੋ ਵੀ ਕੀਤਾ ਲੋਕਾਂ ਦੇ ਸਾਹਮਣੇ ਆ, ਉਹਨਾਂ ਤੇ ਅੱਜ ਫੇਰ ਲੋਕ ਭਰੋਸਾ ਕਰਨ ਨੂੰ ਤਿਆਰ ਨਹੀਂ।
ਸਾਹਿਬ, ਮੈਂ ਇੱਕ ਸਵਾਲ ਜ਼ਰੂਰ ਪੁੱਛਣਾ ਚਾਹੁੰਦਾ, ਉਹ ਸਵਾਲ ਅਜੇ ਤੱਕ ਉਸੇ ਤਰ੍ਹਾਂ ਉਹਦਾ ਜਵਾਬ ਨਹੀਂ ਮਿਲਿਆ ਕਿ ਕੀ ਕੱਲ੍ਹ ਨੂੰ ਜੇ ਭਰਤੀ ਸ਼ੁਰੂ ਹੋਣ ਵੀ ਜਾ ਰਹੀ ਹੈ ਤਾਂ ਜਿਹੜੀ ਪਹਿਲਾਂ ਆਲਰੇਡੀ ਹੋ ਚੁੱਕੀ ਹੈ, ਜਿਹਦੀਆਂ ਦਲੀਲਾਂ ਦਿੱਤੀਆਂ ਜਾਂਦੀਆਂ, ਉਹ ਭਰਤੀ ਰੱਦ ਕੀਤੀ ਜਾਵੇਗੀ? ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜੇ ਹੋ ਕੇ ਕੱਲ੍ਹ ਸ਼ੁਰੂ ਹੋ ਰਹੀ ਹੈ, ਕਿ ਉੱਥੇ ਹੀ ਖੜ ਕੇ ਉਹ ਰੱਦ ਹੋਵੇਗੀ ਜਾਂ ਨਹੀਂ ਹੋਵੇਗੀ?
ਦੇਖੋ, ਮੈਂ ਤਾਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ ਕਿ ਆਪਣੇ ਉਸ ਭਰਤੀ ਦਾ ਇਸ ਭਰਤੀ ਨਾਲ ਕੋਈ ਸਰੋਕਾਰ ਨਹੀਂਗਾ, ਉਹਦਾ ਕੋਈ ਲੈਣਾ ਦੇਣਾ ਨਹੀਂ ਉਸ ਸਾਡਾ ਉਸ ਭਰਤੀ ਨਾਲ। ਅਸੀਂ ਉਹਨਾਂ ਨੂੰ ਆਫਰ ਦਿੱਤੀ ਸੀ ਜਦੋਂ ਆਪਣੇ ਪਿਛਲੇ ਸਮਿਆਂ 'ਚ ਧਾਮੀ ਸਾਹਿਬ ਨਾਲ ਸੀਗੇ ਕਿ ਤੁਸੀਂ ਆਪਣੀ ਭਰਤੀ ਪਾਸੇ ਰੱਖ ਲਓ, ਅਸੀਂ ਆਪਾਂ ਭਰਤੀ ਕਰੀਏ। ਆਹ ਪਹਿਲਾਂ ਤਾਂ ਹੁਕਮ ਮੰਨੋ ਅਕਾਲ ਤਖਤ ਸਾਹਿਬ ਦਾ। ਤੁਸੀਂ ਜੇ ਤੁਸੀਂ ਗੁਰਸਿੱਖੀ 'ਚ ਵਿਸ਼ਵਾਸ ਕਰਦੇ ਹੋ, ਆਪਣਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਅਕਾਲ ਤਖਤ ਸਾਹਿਬ ਦਾ ਹੁਕਮ ਮੰਨੀਏ, ਉਹਦੀ ਪਾਲਣਾ ਕਰੀਏ। ਇਹ ਪਹਿਲਾਂ ਭਰਤੀ ਕਰੀਏ ਆਪਾਂ, ਦੋ ਚਾਰ ਛੇ ਮਹੀਨੇ ਲੱਗਦੇ ਜਿੰਨੇ ਲੱਗਣ, ਭਰਤੀ ਕਰੀਏ। ਉਹ ਤੋਂ ਬਾਅਦ ਜਿਹੜੀ ਕੋਈ ਤੁਹਾਡੀ ਜਾਇਜ਼ ਭਰਤੀ ਹੋਊਗੀ ਉਹਨੂੰ ਵਿਚਾਰਿਆ ਜਾਊਗਾ। ਲੇਕਿਨ ਉਸ ਗੱਲ ਤੇ ਆਏ ਨਹੀਂ। ਉਹ ਕਹਿੰਦੇ ਨਹੀਂ, ਅਸੀਂ ਤਾਂ ਆਪਣੇ ਹੁਕਮਨਾਮੇ ਮੰਨ ਲਏ, ਅਸੀਂ ਤਾਂ ਤੁਹਾਨੂੰ ਤਾਂ ਨਿਗਰਾਨ ਬਣਾਇਆ ਸੀਗਾ। ਬੜੀਆਂ ਉਹਨਾਂ ਨੇ ਇੱਦਾਂ ਦੀਆਂ ਦਲੀਲਾਂ ਦਿੱਤੀਆਂ ਜਿਹੜੀਆਂ ਕਿ ਹੁਕਮਨਾਮਿਆਂ ਦੇ ਵਿਰੁੱਧ ਸਨ। ਸੋ ਇਹ ਉਹ ਭਰਤੀ ਨਾਲ ਇਸ ਭਰਤੀ ਨਾਲ ਕੋਈ ਸੰਬੰਧ ਨਹੀਂਗਾ, ਕੋਈ ਕਨੈਕਸ਼ਨ ਨਹੀਂ ਹੈਗਾ। ਉਹ ਭਰਤੀ ਦਾ ਉਹਨਾਂ ਨੇ ਕੀਤੀ ਨਹੀਂ ਕੀਤੀ। ਹੁਣ ਪਿੰਡਾਂ 'ਚ ਅਸੀਂ ਕਈ ਦੇਖੇ ਜਥੇਦਾਰ ਆਪਣੇ ਸਿਰ ਤੇ ਪੰਡਾ ਬੰਨ੍ਹ ਕੇ ਉਹ ਜਿਹੜੀਆਂ ਉਹਨਾਂ ਨੇ ਕਾਪੀਆਂ ਆ ਲਿਆ ਕੇ ਤਾਂ ਉਹਨਾਂ ਨੇ ਆਪਣੇ ਲਾਈਵ ਹੋ ਕੇ ਤੇ ਕਹਿੰਦੇ ਖੂਹ ਸਿੱਟਣ ਜਾ ਰਹੇ ਆ ਜੀ ਤੁਹਾਡੀਆਂ ਪਰਚੀਆਂ। ਇੱਦਾਂ ਦਾ ਵੀ ਦੇਖਣ ਨੂੰ ਮਿਲਿਆ ਆ। ਇੱਥੇ ਆਪਣੇ ਜਲੰਧਰ ਜ਼ਿਲ੍ਹੇ ਦਾ ਹੀ ਆ ਉਹ ਜਥੇਦਾਰ, ਕਰਤਾਰਪੁਰ ਤੋਂ ਆ। ਤੇ ਸੋ ਮਤਲਬ ਕਹਿਣ ਤੋਂ ਉਦਾਹਰਨਾਂ ਬਹੁਤ ਨੇ।
ਮਤਲਬ ਤੁਸੀਂ ਕੰਸੀਡਰ ਨਹੀਂ ਕਰਦੇ ਉਸ ਭਰਤੀ ਨੂੰ, ਉਹਨੂੰ ਨਹੀਂ ਮੰਨਿਆ ਜਾਊਗਾ?
ਦੇਖੋ, ਅਸੀਂ ਤਾਂ ਜਦੋਂ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਤੋਂ ਬਾਹਰ ਹੋ ਕੇ ਉਹਨਾਂ ਨੇ ਜਿਹੜੀ ਵੀ ਕਾਰਵਾਈ ਕੀਤੀ ਹੈ, ਜੋ ਵੀ ਕੀਤਾ, ਉਹਨਾਂ ਨੇ ਹੁਕਮਨਾਮੇ ਤੋੜ ਕੇ ਕੀਤਾ ਆ, ਤਾਂ ਅਸੀਂ ਕਿਵੇਂ ਮੰਨ ਲਾਂਗੇ? ਅਸੀਂ ਕਹਿੰਦੇ ਵੀ ਭਰਤੀ ਕਿਹੜਾ ਅਸੀਂ ਆਪਣੇ ਲਈ ਕਰ ਰਹੇ ਹੋ? ਜੇ ਸਾਡਾ ਨਾਮ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਸਿੰਘ ਸਾਹਿਬਾਨ ਨੇ ਲੈਤਾ, ਅਸੀਂ ਤਾਂ ਕਿਹਾ ਨਹੀਂ। ਜੇ ਹੁਣ ਲੈਤਾ, ਸਾਡੀ ਵੱਡੀ ਜ਼ਿੰਮੇਵਾਰੀ ਬਣਦੀ ਆ, ਅਸੀਂ ਉਹ ਜ਼ਿੰਮੇਵਾਰੀ ਨਿਭਾਉਣੀ ਆ, ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਲਾਗੂ ਕਰਾਉਣੇ ਆ ਤੇ ਆਪ ਵੀ ਕਰਨੇ ਆ। ਤੇ ਮੁੜ ਕੇ ਕੋਈ ਬਣੇ, ਕਿਹੜਾ ਆਗੂ ਆਉਂਦਾ ਆ, ਕਿਹੜੇ ਡੈਲੀਗੇਟ ਬਣਦੇ ਆ, ਇਹ ਤਾਂ ਲੋਕਾਂ ਨੇ ਉਹਦੀ ਆਪਣੀ ਕਰਨੀ ਆ, ਫੈਸਲਾ ਕਰਨਾ ਆ। ਮਤਲਬ ਡੈਮੋਕ੍ਰੈਟਿਕ ਤਰੀਕੇ ਨਾਲ ਫੈਸਲਾ ਹੋਣਾ ਚਾਹੀਦਾ ਸਹੀ। ਮਤਲਬ ਕੋਈ ਆਗੂ ਉੱਪਰੋਂ ਨਹੀਂ ਆਪਣੇ ਥੋਪਣਾ ਚਾਹੀਦਾ। ਮਤਲਬ ਜਿਹਨੂੰ ਲੋਕ ਚਾਹੁੰਦੇ ਆ, ਅਕਾਲੀ ਦਲ ਦੇ ਮੋਹਰੇ ਉਹ ਲੱਗ ਜਾਵੇ, ਜਿਹਨੂੰ ਸਾਰੇ ਪ੍ਰਵਾਨ ਕਰਦੇ ਆ ਤੇ ਸਾਰਾ ਪੰਥ ਉਹਨਾਂ ਤੁਰ ਪਊਗਾ। ਸੋ ਇਹ ਮਤਲਬ ਉਹ ਉਸ ਉਹਨਾਂ ਦੀ ਪ੍ਰਕਿਰਿਆ ਦਾ ਤੇ ਸਾਡੇ ਇਸ ਜਿਹੜੀ ਭਰਤੀ ਦੀ ਆਰੰਭਤਾ ਦਾ ਬੜਾ ਕੋਹਾਂ ਦਾ ਫਰਕ ਆ, ਇਹਦਾ ਕੋਈ ਮੇਲ ਨਹੀਂ ਹੈਗਾ। ਤੇ ਅਸੀਂ ਤਾਂ ਜੋ ਸਾਡਾ ਫਰਜ਼ ਬਣਦਾ, ਜੋ ਸਾਨੂੰ ਹੁਕਮਨਾਮੇ ਹੋਏ ਸੀ ਬਤੌਰ ਅਸੀਂ ਆਪਣੇ ਜਿਹੜਾ ਸਾਡਾ ਸਿਧਾਂਤ ਆ ਮੀਰੀ ਪੀਰੀ ਦਾ, ਸਾਡਾ ਫਲਸਫਾ ਹੈ ਗੁਰਮਤਿ ਦਾ, ਜਾਂ ਸਾਡੀਆਂ ਪਰੰਪਰਾਵਾਂ ਨੇ, ਰਵਾਇਤਾਂ ਨੇ, ਉਹਨਾਂ ਨੂੰ ਬਰਕਰਾਰ ਰੱਖਦੇ ਹੋਏ ਤੇ ਅਸੀਂ ਆਪਣੀ ਅਕਾਲ ਤਖਤ ਸਾਹਿਬ ਦੀ ਸਰਵਉੱਚਤਾ ਨੂੰ ਮੰਨਦੇ ਹੋਏ ਅਸੀਂ ਇਸ ਸੰਕਲਪ ਨੂੰ ਹੋਰ ਤਕੜਾ ਕਰਨਾ ਆ, ਸਿੰਘ ਸਾਹਿਬਾਨ ਦੇ ਰੁਤਬੇ ਨੂੰ ਹੋਰ ਉੱਚਾ ਕਰਨਾ ਆ, ਜਿਹੜਾ ਇਹਨਾਂ ਨੇ ਉਹਨਾਂ ਦੇ ਰੁਤਬੇ ਨੂੰ ਵੀ ਇਹਨਾਂ ਨੇ ਢਾਹ ਲਾਉਣ ਦੀ ਕੋਸ਼ਿਸ਼ ਕੀਤੀ ਆ। ਕਿਹੜਾ ਕੰਮ ਹੈ ਗਲਤ ਜਿਹੜਾ ਨਹੀਂ ਕੀਤਾ ਅਕਾਲੀ ਦਲ ਦੇ ਲੀਡਰਾਂ ਨੇ, ਦੱਸੋ? ਅੱਜ ਸਾਰਾ ਪੰਥ ਇਸ ਗੱਲ ਦਾ ਰੋਸ ਕਰਕੇ ਬੈਠਾ ਆ, ਸਾਰੇ ਪੰਥ ਦੇ ਮਨਾਂ 'ਚ ਅਫਸੋਸ ਆ, ਗੁੱਸਾ ਆ ਕਿ ਤੁਸੀਂ ਸਾਡੀਆਂ ਸੰਸਥਾਵਾਂ ਨਾਲ ਕਿਵੇਂ ਖਿਲਵਾੜ ਕਰ ਰਹੇ ਹੋ, ਤੁਸੀਂ ਸਾਡੀਆਂ ਸੰਸਥਾਵਾਂ ਨੂੰ ਕਿਵੇਂ ਕਮਜ਼ੋਰ ਕਰ ਰਹੇ ਹੋ, ਤੁਸੀਂ ਸਮਝਦੇ ਹੋ ਕਿ ਸਾਰਾ ਕੁਝ ਤੁਹਾਡੀ ਜੇਬ 'ਚ ਆ। ਐਦਾਂ ਨਹੀਂ ਹੁੰਦਾ। ਮਤਲਬ ਹਰ ਸੰਸਥਾ ਨੂੰ ਤਕੜਾ ਕਰਨਾ ਚਾਹੀਦਾ, ਉੱਚਾ ਚੱਕਣਾ ਚਾਹੀਦਾ ਆ।
ਹਰ ਸੰਸਥਾ ਦੀ ਖੁਦ ਮੁਖਤਿਆਰੀ ਹੈ, ਉਹਨਾਂ ਨੂੰ ਆਪਣੇ ਹਿਸਾਬ ਦੇ ਨਾਲ ਆਪਣੇ ਅਧਿਕਾਰ ਖੇਤਰ ਦੀ ਵਰਤੋਂ ਕਰਨੀ ਚਾਹੀਦੀ ਹੈ। ਕੋਈ ਕਿਸੇ ਤੋਂ ਆਰਡਰ ਲੈ ਕੇ ਨਹੀਂ ਉਹਨਾਂ ਨੂੰ ਕੰਮ ਕਰਨਾ ਚਾਹੀਦਾ ਤੇ ਨਾ ਹੀ ਕਿਸੇ ਦਾ ਸਵਾਰਥ ਪੂਰਨਾ ਚਾਹੀਦਾ ਆ। ਪਰ ਇਹ ਜੋ ਹੋ ਰਿਹਾ ਗਲਤ ਹੋ ਰਿਹਾ। ਇੱਕ ਦਿਨ ਸਮਾਂ ਆਊਗਾ, ਪੰਥ ਨੇ ਤਾਂ ਹੁਣ ਆਪਣੇ ਨਕਾਰ ਹੀ ਦਿੱਤਾ ਸਾਰਾ, ਲੇਕਿਨ ਇੱਕ ਦਿਨ ਸਮਾਂ ਆਊਗਾ ਜਦੋਂ ਇਹ ਸਾਰੀਆਂ ਸੰਸਥਾਵਾਂ ਫੇਰ ਦੁਬਾਰਾ ਆਪਣੇ ਉਸ ਸ਼ਾਨ ਵੱਲ ਵਧਣਗੀਆਂ ਤੇ ਇਹਨਾਂ ਦੀ ਆਨ ਬਾਨ ਤੇ ਇਹਨਾਂ ਦੀ ਸ਼ਕਤੀ ਫੇਰ ਲੋਕਾਂ ਦੇ ਸਾਹਮਣੇ ਨਜ਼ਰ ਆਊਗੀ। ਲੇਕਿਨ ਅੱਜ ਜੋ ਇਹ ਕਰ ਰਹੇ ਨੇ ਬੜਾ ਘਾਤਕ ਆ, ਬੜਾ ਮੰਦਭਾਗਾ ਆ ਤੇ ਸੰਸਥਾਵਾਂ ਨੂੰ ਇਹਨਾਂ ਨੇ ਕਿਸੇ ਸੰਸਥਾ ਨੂੰ ਢਾਹ ਲਾਉਣ ਤੋਂ ਛੱਡਿਆ ਨਹੀਂ, ਕਮਜ਼ੋਰ ਕਰਨ ਤੋਂ ਛੱਡਿਆ ਨਹੀਂ। ਆਪਣੇ ਨਿੱਜੀ ਹਿੱਤਾਂ ਨੂੰ ਲਈ ਵਰਤਣ ਵਾਸਤੇ ਇਹਨਾਂ ਨੇ ਕੋਈ ਘੱਟ ਨਹੀਂ ਕੀਤਾ, ਬਟ ਇਹਨੂੰ ਲੋਕਾਂ ਨੇ ਪ੍ਰਵਾਨ ਨਹੀਂ ਕੀਤਾ।
ਫਿਲਹਾਲ ਕੱਲ੍ਹ ਕੀ ਹੁੰਦਾ ਹੈ, ਕੱਲ੍ਹ ਅੰਮ੍ਰਿਤਸਰ ਦੀ ਧਰਤੀ ਤੇ ਦੇਖਣਾ ਹੋਏਗਾ, ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ one india punjabi ਤੇ।